ਸਵਿੰਦਰ ਸਿੰਘ ਮੇਰੀ ਗੱਲ ਨਹੀਂ ਸੁਣਦਾ ਪਿਆ। D.E.O ਨੇ ਮੇਰੇ ਚਪੇੜ ਮਾਰੀ ਆ। ਇਹ ਬਾਈ ਅਰੈਸਟ ਨਹੀਂ ਕਰ ਰਿਹਾ।
ਇਹ ਕਿੱਥੋਂ ਦਾ ਕਾਨੂੰਨ ਹੈ?
ਅਰੈਸਟ ਕਰੋ।
ਇਹ ਕੀ ਮਤਲਬ ਚਪੇੜ ਮਾਰਨ ਦਾ?
D.E.O ਨੇ ਮੇਰੇ ਚਪੇੜ ਮਾਰੀ ਇਹਨੇ ਬੰਦੇ ਨੇ ਸੁਣੀ ਨਹੀਂ
ਅੱਗੋਂ ਬਣਾ ਯਾਰ, ਅੱਗੋਂ ਬਣਾ, ਅੱਗੋਂ ਬਣਾ।
ਕਰੋ ਕਰੋ, ਕਵਰੇਜ ਕਰੋ ਯਾਰ ਇਹਦੀ।
ਮੇਰੀ ਗੱਲ। ਸਵਿੰਦਰ ਸਿੰਘ ਨੇ ਬਾਈ ਜੀ, ਸਵਿੰਦਰ ਸਿੰਘ ਨੇ ਮੇਰੀ ਗੱਲ ਨਹੀਂ ਸੁਣੀ।
ਆ ਪ੍ਰਸ਼ਾਸਨ ਹੁਣ ਚਪੇੜ ਮਾਰਨ ਨੂੰ ਤਾਂ ਫੜ ਲੈ।
ਫੜੇ ਜਾਓ।
ਚੱਲ ਚੱਲ, ਨਾਲ ਚੱਲਣ ਦੇ ਯਾਰ, ਹੈਰੀ ਨਾ, ਹੈਰੀ ਨਾ।
ਆ।
ਬਾਈ, ਤੁਹਾਡੇ ਸਾਹਮਣੇ ਮੇਰੇ ਚਪੇੜ ਮਾਰੀ ਉਹਨੇ।
ਮੈਂ ਤਾਂ ਸਰ ਥਾਣੇ ਆ ਇੱਥੇ ਆ ਕੇ
ਪ੍ਰਸ਼ਾਸਨ ਕੁਛ ਕਰੋ, ਟੀਚਰ ਦੇ ਚਪੇੜ ਮਾਰਿਆ D.E.O, ਚਪੇੜ ਮਾਰਿਆ D.E.O.
ਮਾੜਾ ਜਿਹਾ ਸੋਚੋ।
ਪ੍ਰਸ਼ਾਸਨ ਕੀ ਅੱਖਾਂ ਵੇਖ ਕੇ ਮਿੱਚੀ ਵੇਖ ਬੈਠਾ ਹੈ?
ਆ ਸਰ ਰੌਲਾ ਪਾਈ ਜਾਂਦੇ, D.E.O ਸਾਹਿਬ ਵੀ ਇੱਥੇ ਕਰਕੇ ਸਾਰੇ ਇਕੱਠੇ ਸਕੂਲ 'ਚ ਵੜੇ ਖੜੇ ਆ, ਸਾਰੇ School 'ਚ ਵੜ ਕੇ ਕਰ ਰਹੇ ਹੰਗਾਮਾ।
ਇਹਨਾਂ ਨੇ ਮੇਰੇ ਚਪੇੜ ਮਾਰੀ D.E.O. ਤੁਸੀਂ ਮੇਰੇ ਮਾਰੀ ਹੈ ਜੀ, ਤੁਸੀਂ ਮਾਰੀ ਹੈ, ਹੁਣ ਮੁੱਕਰੋ ਨਾ।
ਤੁਸੀਂ ਮਾਰੀ ਆ ਜੀ, ਸਾਹਮਣੇ ਮਾਰੀ ਜਾਂਦੇ ਹੋ, ਕਮਾਲ ਹੋ ਗਈ।
ਤੁਸੀਂ ਮਾਰੀ ਹੈ, ਹੁਣ ਮੁੱਕਰੋ ਨਾ।
ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ।
ਮਾਰ ਦੇ ਕਮਾਲ ਹੈ ਯਾਰ, ਇਹ
ਤੁਸੀਂ ਕਮਾਲ ਹੋ ਗਈ ਜੀ।
ਤੇ ਤੁਹਾਡੇ ਸਾਹਮਣੇ ਸਾਰੇ ਜਣੇ ਗਵਾਹ ਹੋਇਆ, ਹੋਰ ਕੀ ਕਰਨਾ?
ਪਰਚਾ ਦਰਜ ਕਰੋ ਤੁਸੀਂ।
ਮੈਂ ਬਿਆਨ ਦੇ ਰਿਹਾ।
ਜੇ ਤੁਹਾਨੂੰ ਮੈਂ ਕਿਹਾ ਬਾਹਰ ਖੜੋ, ਤੁਸੀਂ ਧੱਕਿਆ, ਤੁਸੀਂ ਡਿਊਟੀ ਨਹੀਂ ਮਾਰੇ ਹੋ ਸਰਕਾਰੀ।
ਕਿਸੇ ਦਾ
ਪੁਲਿਸ ਮਾਰ ਸਕਦੀ ਹੈ ਜੀ, ਪੁਲਿਸ ਮਾਰ ਸਕਦੀ ਹੈ, ਪੁਲਿਸ ਮਾਰ ਸਕਦੀ ਹੈ, D.E.O ਨਹੀਂ ਮਾਰ ਸਕਦਾ।
ਪੁਲਿਸ ਦਾ ਇਹ ਪੁਲਿਸ ਦਾ ਕੀ ਕੰਮ ਹੈ ਜੀ? ਪੁਲਿਸ ਦਾ ਕੀ ਕੰਮ ਹੈ?
D.E.O ਚਪੇੜ ਤਾਂ ਨਹੀਂ ਮਾਰ ਸਕਦਾ।
D.E.O ਤਾਂ ਨਹੀਂ ਚਪੇੜ ਮਾਰ ਸਕਦਾ।
ਨਾ ਨਾ ਨਾ, ਪੁਲਿਸ ਮਾਰ ਸਕਦੀ ਹੈ।
ਪਾ ਦੋ।
ਪੁਲਿਸ ਕੋਲ ਜੇ ਪੁਲਿਸ ਕੋਲ ਆਰਡਰ ਹੈਗਾ, ਮਾਰਤਾ ਨਹੀਂ ਰੱਖਦਾ ਨਹੀਂ, ਮਾਰਨਾ ਕੀ ਮਤਲਬ?
ਮਾਰੂਗਾ ਜੀ। ਮਾਰੋਗੇ ਨਹੀਂ?
ਮਾਰਨ ਦਾ ਕੀ ਮਤਲਬ ਜੀ?
ਚਪੇੜ ਮਾਰਨੀ ਗਲਤ ਹੈ।
ਹਾਂ ਹਾਂ।
ਮਾਰੀ ਮਾਰੀ ਡੀਓ ਸਾਹਿਬ ਚਪੇੜ।
ਮਾਰੀ।